ਪੰਜਾਬ ਦਾ ਮੌਸਮ ਰੋਜ਼ਾਨਾ ਨਿੱਤ ਨਵੇਂ ਆਯਾਮ ਲੈਂਦਾ ਹੋਇਆ ਨਜ਼ਰ ਆ ਰਿਹਾ ਵੈ। ਕਦੀ ਮੌਸਮ ਖੁੱਲਿਆ ਹੋਇਆ ਨਜ਼ਰ ਆਉਂਦਾ ਤੇ ਕਦੀ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਵਾ। ਤਾਂ ਟੈਂਪਰੇਚਰ ਜਿੱਥੇ ਲਗਾਤਾਰ ਘੱਟ ਦਰਜ ਕੀਤੇ ਜਾ ਰਹੇ ਨੇ, ਉੱਥੇ ਹੀ ਹੁਣ ਧੁੰਦ ਦੇ ਚਲਦੇ ਯਾਤਾਯਾਤ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਯਾਤਾਯਾਤ ਕਰਨ ਵਾਲਿਆਂ ਨੂੰ ਕਰਨਾ ਪੈ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਪੰਜਾਬ ਦੇ ਵੱਖ-ਵੱਖ ਇਲਾਕੇ ਦੀਆਂ, ਜਿੱਥੇ ਧੁੰਦ ਦੇ ਕਹਿਰ ਦੇ ਚਲਦੇ ਆਵਾਜਾਈ ਕਾਫੀ ਮੁਸ਼ਕਿਲਾਂ ਦੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦੁਪਹਿਰ ਤੱਕ ਧੁੰਦ ਦਾ ਵੱਡਾ ਆਲਮ ਜਿਹੜਾ ਵਾ ਛਾਇਆ ਰਿਹਾ ਤੇ ਜਿਸ ਦੇ ਚਲਦੇ ਆਵਾਜਾਈ ਕਰਨ ਵਾਲਿਆਂ ਨੂੰ, ਗੱਡੀ ਚਲਾਉਣ ਵਾਲਿਆਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੈਡਲਾਈਟਾਂ ਚਲਾ ਕੇ, ਡਿੱਪਰ ਚਲਾ ਕੇ ਲੋਕ ਜੀਟੀ ਰੋਡਾਂ ਦੇ ਉੱਤੇ ਆਪਣੀਆਂ ਗੱਡੀਆਂ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਧੁੰਦ ਦੇ ਚਲਦੇ ਕਈ ਵਾਰ ਸੜਕੀ ਹਾਦਸੇ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਵਿੱਚ ਦੇਖਣ ਨੂੰ ਮਿਲੇ ਨੇ, ਜਿਸ ਦੇ ਚਲਦੇ ਕਈ ਹਾਦਸਿਆਂ ਦੇ ਵਿੱਚ ਕਈ ਜਾਨਾਂ ਵੀ ਕੀਮਤੀ ਆਪਣੀ ਹੱਥ ਤੋਂ ਜਾਨ ਗਵਾ ਬੈਠਦੀਆਂ ਨੇ। ਤਾਂ ਧੁੰਦ ਦਾ ਅਸਰ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਅੱਜ ਦੇਖਣ ਨੂੰ ਮਿਲਿਆ ਤੇ ਦੁਪਹਿਰ ਤੱਕ ਇਹ ਧੁੰਦ ਜਿਹੜੀ ਹੈ ਪ੍ਰੋਪਰ ਛਾਈ ਰਹੀ ਤੇ ਜਿਸ ਦੇ ਚਲਦੇ ਯਾਤਾਯਾਤ ਕਰਨ ਵਾਲਿਆਂ ਨੂੰ, ਆਵਾਜਾਈ ਕਰਨ ਵਾਲਿਆਂ ਨੂੰ ਖਾਸੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤਸਵੀਰਾਂ ਪੰਜਾਬ ਦੇ ਨੈਸ਼ਨਲ ਹਾਈਵੇ ਦੀਆਂ ਦਿਖਾ ਰਹੇ ਹਾਂ। ਚੰਡੀਗੜ੍ਹ ਤੋਂ ਲੁਧਿਆਣਾ ਦੀਆਂ ਇਹ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਵਿਜ਼ੀਬਿਲਟੀ ਹੈ ਜਿਹੜੀ ਕਾਫੀ ਘੱਟ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਚਲਦੇ ਲੋਕ ਗੱਡੀਆਂ ਚਲਾਉਣ ਦੇ ਵਿੱਚ ਖਾਸੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੈਡਲਾਈਟ ਚਲਾ ਕੇ, ਡਿੱਪਰ ਚਲਾ ਕੇ ਤੇ ਫੋਗ ਲਾਈਟਾਂ ਚਲਾ ਕੇ ਲੋਕ ਜੀਟੀ ਰੋਡਾਂ ਦੇ ਉੱਤੇ ਦੁਪਹਿਰ ਤੱਕ ਇਸ ਤਰ੍ਹਾਂ ਹੀ ਯਾਤਾਯਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਅਗਰ ਟੈਂਪਰੇਚਰ ਦੀ ਗੱਲ ਕੀਤੀ ਜਾਵੇ ਤਾਂ ਟੈਂਪਰੇਚਰ ਵੀ ਨੋਰਮਲ ਦੇ ਨਾਲੋਂ ਕਾਫੀ ਘੱਟ ਦੇਖਣ ਨੂੰ ਮਿਲ ਰਿਹਾ ਵਾ। ਜਿਸ ਤਰ੍ਹਾਂ ਦੀ ਮੌਸਮ ਮਾਹਿਰਾਂ ਨੇ ਪ੍ਰੈਡਿਕਸ਼ਨ ਕੀਤੀ ਸੀਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਘੱਟ ਦਿਖੇਗਾ ਤੇ ਧੁੰਦ ਦਾ ਕਾਫੀ ਅਸਰ ਦੇਖਣ ਨੂੰ ਮਿਲੇਗਾ, ਉਸ ਦੇ ਤਹਿਤ ਹੀ ਹੁਣ ਦਸ ਅਤੇ ਗਿਆਰਾਂ ਤਰੀਕ ਨੂੰ ਜੋ ਮੌਸਮ ਮਾਹਿਰਾਂ ਦੀ ਪ੍ਰੈਡਿਕਸ਼ਨ ਸੀਗੀ, ਉਸ ਦੇ ਤਹਿਤ ਦਸ ਤਰੀਕ ਨੂੰ ਧੁੰਦ ਦਾ ਕਾਫੀ ਵੱਡਾ ਅਸਰ ਦੇਖਣ ਨੂੰ ਮਿਲਿਆ। ਦੁਪਹਿਰ ਬਾਰਾਂ ਸਾਢੇ ਬਾਰਾਂ ਵਜੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਧੁੰਦ ਦੇ ਚਲਦੇ ਆਵਾਜਾਈ ਜਿਹੜੀ ਹੈ ਕਾਫੀ ਘੱਟ ਵੀ ਗਈ ਹੈ ਤੇ ਠੱਪ ਹੋ ਕੇ ਵੀ ਰਹਿ ਗਈ ਹੈ ਤੇ ਲੋਕ ਹੌਲੀ-ਹੌਲੀ ਗੱਡੀਆਂ ਚਲਾਉਣ ਨੂੰ ਮਜਬੂਰ ਹੋ ਰਹੇ ਨੇ ਤੇ ਰਸਤੇ ਦੇ ਵਿੱਚ ਧੁੰਦ ਦੇ ਚਲਦੇ ਕਈ ਵਾਰ ਵੱਡੇ ਐਕਸੀਡੈਂਟ ਵੀ ਦੇਖਣ ਨੂੰ ਮਿਲ ਰਹੇ ਨੇ। ਪੰਜਾਬ ਦਾ ਮੌਸਮ ਰੋਜ਼ਾਨਾ ਨਿੱਤ ਨਵੇਂ ਆਯਾਮ ਲੈਂਦਾ ਹੋਇਆ ਨਜ਼ਰ ਆ ਰਿਹਾ ਵੈ। ਕਦੀ ਮੌਸਮ ਖੁੱਲਿਆ ਹੋਇਆ ਨਜ਼ਰ ਆਉਂਦਾ ਤੇ ਕਦੀ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਵਾ। ਤਾਂ ਟੈਂਪਰੇਚਰ ਜਿੱਥੇ ਲਗਾਤਾਰ ਘੱਟ ਦਰਜ ਕੀਤੇ ਜਾ ਰਹੇ ਨੇ, ਉੱਥੇ ਹੀ ਹੁਣ ਧੁੰਦ ਦੇ ਚਲਦੇ ਯਾਤਾਯਾਤ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਯਾਤਾਯਾਤ ਕਰਨ ਵਾਲਿਆਂ ਨੂੰ ਕਰਨਾ ਪੈ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਪੰਜਾਬ ਦੇ ਵੱਖ-ਵੱਖ ਇਲਾਕੇ ਦੀਆਂ, ਜਿੱਥੇ ਧੁੰਦ ਦੇ ਕਹਿਰ ਦੇ ਚਲਦੇ ਆਵਾਜਾਈ ਕਾਫੀ ਮੁਸ਼ਕਿਲਾਂ ਦੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦੁਪਹਿਰ ਤੱਕ ਧੁੰਦ ਦਾ ਵੱਡਾ ਆਲਮ ਜਿਹੜਾ ਵਾ ਛਾਇਆ ਰਿਹਾ ਤੇ ਜਿਸ ਦੇ ਚਲਦੇ ਆਵਾਜਾਈ ਕਰਨ ਵਾਲਿਆਂ ਨੂੰ, ਗੱਡੀ ਚਲਾਉਣ ਵਾਲਿਆਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੈਡਲਾਈਟਾਂ ਚਲਾ ਕੇ, ਡਿੱਪਰ ਚਲਾ ਕੇ ਲੋਕ ਜੀਟੀ ਰੋਡਾਂ ਦੇ ਉੱਤੇ ਆਪਣੀਆਂ ਗੱਡੀਆਂ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਧੁੰਦ ਦੇ ਚਲਦੇ ਕਈ ਵਾਰ ਸੜਕੀ ਹਾਦਸੇ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਵਿੱਚ ਦੇਖਣ ਨੂੰ ਮਿਲੇ ਨੇ, ਜਿਸ ਦੇ ਚਲਦੇ ਕਈ ਹਾਦਸਿਆਂ ਦੇ ਵਿੱਚ ਕਈ ਜਾਨਾਂ ਵੀ ਕੀਮਤੀ ਆਪਣੀ ਹੱਥ ਤੋਂ ਜਾਨ ਗਵਾ ਬੈਠਦੀਆਂ ਨੇ। ਤਾਂ ਧੁੰਦ ਦਾ ਅਸਰ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਅੱਜ ਦੇਖਣ ਨੂੰ ਮਿਲਿਆ ਤੇ ਦੁਪਹਿਰ ਤੱਕ ਇਹ ਧੁੰਦ ਜਿਹੜੀ ਹੈ ਪ੍ਰੋਪਰ ਛਾਈ ਰਹੀ ਤੇ ਜਿਸ ਦੇ ਚਲਦੇ ਯਾਤਾਯਾਤ ਕਰਨ ਵਾਲਿਆਂ ਨੂੰ, ਆਵਾਜਾਈ ਕਰਨ ਵਾਲਿਆਂ ਨੂੰ ਖਾਸੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤਸਵੀਰਾਂ ਪੰਜਾਬ ਦੇ ਨੈਸ਼ਨਲ ਹਾਈਵੇ ਦੀਆਂ ਦਿਖਾ ਰਹੇ ਹਾਂ। ਚੰਡੀਗੜ੍ਹ ਤੋਂ ਲੁਧਿਆਣਾ ਦੀਆਂ ਇਹ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਵਿਜ਼ੀਬਿਲਟੀ ਹੈ ਜਿਹੜੀ ਕਾਫੀ ਘੱਟ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਚਲਦੇ ਲੋਕ ਗੱਡੀਆਂ ਚਲਾਉਣ ਦੇ ਵਿੱਚ ਖਾਸੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੈਡਲਾਈਟ ਚਲਾ ਕੇ, ਡਿੱਪਰ ਚਲਾ ਕੇ ਤੇ ਫੋਗ ਲਾਈਟਾਂ ਚਲਾ ਕੇ ਲੋਕ ਜੀਟੀ ਰੋਡਾਂ ਦੇ ਉੱਤੇ ਦੁਪਹਿਰ ਤੱਕ ਇਸ ਤਰ੍ਹਾਂ ਹੀ ਯਾਤਾਯਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਅਗਰ ਟੈਂਪਰੇਚਰ ਦੀ ਗੱਲ ਕੀਤੀ ਜਾਵੇ ਤਾਂ ਟੈਂਪਰੇਚਰ ਵੀ ਨੋਰਮਲ ਦੇ ਨਾਲੋਂ ਕਾਫੀ ਘੱਟ ਦੇਖਣ ਨੂੰ ਮਿਲ ਰਿਹਾ ਵਾ। ਜਿਸ ਤਰ੍ਹਾਂ ਦੀ ਮੌਸਮ ਮਾਹਿਰਾਂ ਨੇ ਪ੍ਰੈਡਿਕਸ਼ਨ ਕੀਤੀ ਸੀਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਘੱਟ ਦਿਖੇਗਾ ਤੇ ਧੁੰਦ ਦਾ ਕਾਫੀ ਅਸਰ ਦੇਖਣ ਨੂੰ ਮਿਲੇਗਾ, ਉਸ ਦੇ ਤਹਿਤ ਹੀ ਹੁਣ ਦਸ ਅਤੇ ਗਿਆਰਾਂ ਤਰੀਕ ਨੂੰ ਜੋ ਮੌਸਮ ਮਾਹਿਰਾਂ ਦੀ ਪ੍ਰੈਡਿਕਸ਼ਨ ਸੀਗੀ, ਉਸ ਦੇ ਤਹਿਤ ਦਸ ਤਰੀਕ ਨੂੰ ਧੁੰਦ ਦਾ ਕਾਫੀ ਵੱਡਾ ਅਸਰ ਦੇਖਣ ਨੂੰ ਮਿਲਿਆ। ਦੁਪਹਿਰ ਬਾਰਾਂ ਸਾਢੇ ਬਾਰਾਂ ਵਜੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਧੁੰਦ ਦੇ ਚਲਦੇ ਆਵਾਜਾਈ ਜਿਹੜੀ ਹੈ ਕਾਫੀ ਘੱਟ ਵੀ ਗਈ ਹੈ ਤੇ ਠੱਪ ਹੋ ਕੇ ਵੀ ਰਹਿ ਗਈ ਹੈ ਤੇ ਲੋਕ ਹੌਲੀ-ਹੌਲੀ ਗੱਡੀਆਂ ਚਲਾਉਣ ਨੂੰ ਮਜਬੂਰ ਹੋ ਰਹੇ ਨੇ ਤੇ ਰਸਤੇ ਦੇ ਵਿੱਚ ਧੁੰਦ ਦੇ ਚਲਦੇ ਕਈ ਵਾਰ ਵੱਡੇ ਐਕਸੀਡੈਂਟ ਵੀ ਦੇਖਣ ਨੂੰ ਮਿਲ ਰਹੇ ਨੇ।